ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਚਲੋ, ਅੱਜ ਫੇਰ ਤੁਹਾਡੇ ਵਾਸਤੇ ਵਰਨਾ ਗੱਡੀ ਲੈ ਕੇ ਆਏ ਆ ਤੇ ਜਿੰਨੀਆਂ ਵੀ ਵੀਡੀਓ ਪਾਉਂਦੇ ਆ ਆਪਾਂ, ਘਰੇ ਖੜੀਆਂ ਗੱਡੀਆਂ ਦੀ ਵੀਡੀਓ ਪਾਉਂਦੇ ਆ। ਆ ਵੀਰ ਨੇ ਨਾ ਇੱਕ ਹੁਸ਼ਿਆਰਪੁਰ ਏਰੀਏ ਦੇ ਵਿੱਚ ਆ, ਜਿੰਨੇ ਵੀ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ ਵੀਡੀਓ ਦੇਖ ਰਹੇ ਨੇ, ਉਹਨਾਂ ਵਾਸਤੇ ਆ। ਸਸਤੀ ਜਿਹੀ ਗੱਡੀ ਲੈ ਕੇ ਆਇਆ ਤੁਹਾਡੇ ਵਾਸਤੇ, ਰੇਟ ਸਸਤਾ ਹੈ, ਗੱਡੀ ਵਧੀਆ ਹੈ। ਵਰਨਾ ਗੱਡੀ ਹੈ ਤੇ 29 ਤੱਕ ਜਿਹੜਾ ਇਹਦਾ ਪਾਸਿੰਗ ਹੈ। 9 ਮਾਡਲ ਗੱਡੀ ਹੈ ਵਰਨਾ ਤੇ ਰੇਟ ਵੀਰਾਂ ਨੇ ਦੱਸਿਆ ਸੀ 1.55। ਤੇ ਮਿਊਜ਼ਿਕ ਸਿਸਟਮ ਆ, ਗੇਅਰ ਹੋ ਗਿਆ, ਇੰਜਣ ਹੋ ਗਿਆ, ਬਿਲਕੁਲ ਓਕੇ ਹੈ। 1 ਲੱਖ ਤੋਂ ਉੱਤੇ ਚੱਲੀ ਹੋਈ ਹੈ ਗੱਡੀ ਤੇ ਵੀਰਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ। ਬਾਕੀ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ ਸਾਰੀ ਗੱਡੀ ਤੇ ਜਿਹੜੇ ਵੀਰਾਂ ਨੇ ਲੈਣੀ ਆ, ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਲਿਓ। ਹੁਸ਼ਿਆਰਪੁਰ ਏਰੀਏ ਦੇ ਵਿੱਚ ਗੱਡੀ ਖੜੀ ਹੈ ਤੇ ਆਓ ਆਪਾਂ ਗੱਡੀ ਦੇਖਦੇ ਹਾਂ ਹੁਣ। ਹਾਂਜੀ ਦੋਸਤੋ, ਕਰੋ ਚੈੱਕ ਗੱਡੀ ਜਿਵੇਂ ਦੀ ਹੈਗੀ ਆ, ਤੁਹਾਡੇ ਸਾਹਮਣੇ ਆ। ਵੀਰਾਂ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਆ ਤੇ ਸਾਈਡਾਂ ਰੰਗ ਹੈ ਜਿਹੜਾ ਵਧੀਆ ਓਰੀਜਨਲ ਰੰਗ ਪਿਆ ਹੈਗਾ। ਸ਼ੀਸ਼ੇ ਸ਼ੂਸ਼ੇ ਸਾਰੇ ਓਕੇ ਦੀ ਰਿਪੋਰਟ ਹੈ। ਟਾਇਰ ਵਧੀਆ ਪਏ ਨੇ, ਲਾਏ ਲੱਗੇ ਨੇ। 9 ਮਾਡਲ ਗੱਡੀ ਹੈ ਵਰਨਾ ਤੇ ਘਰੇ ਖੜੀ ਹੈ ਕਿਸੇ ਦੇ, ਜ਼ਿਮੀਂਦਾਰ ਵੀਰ ਨੇ ਤੇ ਸਮਾਈ ਦੇ ਵਿੱਚ ਗੱਡੀ ਰੱਖੀ ਹੋਈ ਆ ਵਧੀਆ ਐਨ। ਦੇਖੋ ਸਾਰੀਆਂ ਸਾਈਡਾਂ ਦੇਖੋ ਤੁਸੀਂ, ਸਾਈਡਾਂ ਦੇਖੋ ਤੇ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਆਪਾਂ ਬਾਈਆਂ ਦਾ ਦੇ ਦਿੱਤਾ। ਬਾਈਆਂ ਨਾਲ ਤੁਸੀਂ ਹੁਸ਼ਿਆਰਪੁਰ ਵਾਲੇ ਗੱਲ ਕਰ ਲਿਓ। ਆ ਦੇਖੋ ਅੰਦਰੋਂ ਸੀਟ ਕਵਰ ਨਵੇਂ ਪਾਏ ਨੇ, ਇੱਕ ਨੰਬਰ ਸਾਰਾ। ਤੇ ਬਾਈਆਂ ਨੇ ਸਾਰਾ ਚੱਲੀ ਹੋਈ ਦੀ ਵੀ ਦਿਖਾਤੀ। ਚੈੱਕ ਕਰੋ ਗੱਡੀ, ਕਰ ਦਿਓ ਫਿਰ ਹੁਸ਼ਿਆਰਪੁਰ ਵਾਲਿਆਂ ਨੂੰ ਸ਼ੇਅਰ ਗੱਡੀ। ਆਹ ਦੇਖੋ ਜੀ, ਮਿਊਜ਼ਿਕ ਸਿਸਟਮ ਸਾਰਾ ਵਧੀਆ ਲੱਗਿਆ ਹੋਇਆ ਹੈਗਾ, ਚੱਲਦਾ ਵਧੀਆ, ਓਕੇ ਦੀ ਰਿਪੋਰਟ ਹੈ। ਹੋਰ ਵੀ ਤੁਸੀਂ ਜੇ ਗੱਡੀਆਂ ਬਾਰੇ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਆਪਣੇ ਨਾਲ ਸੰਪਰਕ ਕਰ ਲਿਓ। ਘਰੇ ਬੈਠੇ ਗੱਡੀ ਦਵਾ ਦਾਂਗੇ ਤੇ ਘਰੇ ਬੈਠੀ ਗੱਡੀ ਵਿਕਾ ਦਾਂਗੇ। ਲਓ ਜੀ, ਕਰੋ ਚੈੱਕ। ਰੇਟ ਵੀ ਨਹੀਂ ਕੁਛ ਬਾਈਆਂ ਨੇ ਜ਼ਿਆਦਾ ਰੱਖਿਆ ਹੈਗਾ, 1.55 ਰੇਟ ਰੱਖਿਆ ਹੈਗਾ ਤੇ ਬਾਕੀ ਮਾਣ ਤਾਨ ਤੁਹਾਡਾ ਕਰ ਦੇਣਗੇ ਬਾਈ। ਚਲੋ ਆਪਣੀ ਵੀਡੀਓ ਦੇਖ ਕੇ, ਆਪਾਂ ਬਾਈਆਂ ਨੂੰ ਮਿਲੇ ਨਹੀਂ। ਸੀਟ ਕਵਰ ਨਵੇਂ ਪਏ ਨੇ, ਵਧੀਆ ਪਈ ਹੈ ਗੱਡੀ, ਕੰਡੀਸ਼ਨ ਵਧੀਆ। ਐਨੇ ਵਿੱਚ ਬਾਈ ਮੋਟਰਸਾਈਕਲ ਪੈਂਦਾ ਆਪਾਂ ਨੂੰ। ਅੱਗੇ ਸਿਆਲ ਆ ਗਿਆ, ਠੰਡ ਤੋਂ ਬਚਿਆ ਕਰੋਗੇ, ਜਿਵੇਂ ਮਰਜ਼ੀ ਸੀਸੇ ਚੜ੍ਹਾ ਕੇ ਫਿਰਦੇ ਰਹੀਓ। ਸਾਂਭੀ ਹੋਈ ਗੱਡੀ ਆ, ਸਾਰਾ ਇੱਕ ਨੰਬਰ ਹੈ ਕੰਮ।
ਕਰ ਲਓ ਫਿਰ, ਹੁਸ਼ਿਆਰਪੁਰ ਵਾਲਿਆਂ ਨੂੰ ਸ਼ੇਅਰ ਕਰ ਦਿਓ ਜੇ ਯਾਰ ਦੋਸਤ ਨੂੰ ਕਿਸੇ ਨੂੰ ਦਵਾਉਣੀ ਹੈ ਗੱਡੀ। ਬਾਈਆਂ ਦਾ ਨੰਬਰ ਆਪਾਂ ਪਾ ਦਿੱਤਾ। ਐਵਰੇਜ ਵੀ ਵਧੀਆ ਹੁੰਦੀ ਹੈ ਗੱਡੀ ਦੀ, ਮੀਟਰ ਚੈੱਕ ਕਰ ਲਓ ਤੁਸੀਂ। ਚਾਰੇ ਸੀਸੇ ਨੇ ਜਿਹੜੇ ਬਟਨ ਕੰਮ ਕਰਦੇ ਨੇ। ਲੈ ਬਾਈ, ਹੁਣ ਥੋੜ੍ਹੀਆਂ ਸਾਈਡ ਤੋਂ ਦਿਖਾ ਦਿੰਨੇ ਆਪਾਂ ਤੁਹਾਨੂੰ। ਲਓ ਜੀ, ਕਰੋ ਚੈੱਕ।